ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਬਾਰੇ ਬੋਲੇ ਪ੍ਰਧਾਨ harjindersinghdhami, ਕਿਹਾ ਮੈਂ ਅਤੇ ਸਿੰਘ ਸਾਹਿਬ ਰੋਜ਼ਾਨਾ ਮੁਲਾਕਾਤ ਕਰਦੇ ਹਾਂ, ਕਿਆਸ ਰਾਈਆਂ ਨਾ ਲਗਾਈਆਂ ਜਾਣ। ਦੇਖੋ ਇਸ ਦੌਰਾਨ harjindersinghdhami ਨੇ ਹੋਰ ਕੀ ਕੁਝ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤ ਵੇਲੇ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਗਿਆ ਸੀ ਤੇ ਉਦੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਰੂਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ, ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ, ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚਲਿਆ ਜਾਂਦਾ। ਅੱਜ ਸਵੇਰੇ ਵੀ ਉਸ ਰੂਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ, ਕਿਉਂਕਿ ਸਿੰਘ ਸਾਹਿਬ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉੱਥੇ ਨਾਲ ਦੀ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਆ। ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਏਟ ਤੇ ਵੀ ਤੇ ਸਿੰਘ ਸਾਹਿਬ ਦੀ ਰਿਹਾਇਸ਼ ਤੇ ਵੀ ਹੋ ਜਾਂਦੀ, ਕਈ ਵਾਰੀ ਮੇਰੀ ਰਿਹਾਇਸ਼ ਤੇ ਵੀ ਇੱਥੇ ਸਿੰਘ ਸਾਹਿਬ ਆ ਜਾਂਦੇ ਆ। ਸੋ ਕੁਝ ਮੀਡੀਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ, ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰਦਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਕੋਈ ਮੀਟਿੰਗ ਹੁੰਦੀ ਆ, ਉਹਨੂੰ ਜਿਹੜੇ ਕੋਈ ਰੰਗਤ ਦਿੰਦੇ ਆ, ਉਹ ਉਦੋਂ ਪਹਿਲਾਂ ਸਪਸ਼ਟੀਕਰਨ ਉਹਦਾ ਲੈ ਲਿਆ ਕਰੋ ਜ਼ਰੂਰ। ਸੋ ਇਹ ਮੇਰੀ ਜਿਹੜੀ ਮੀਟਿੰਗ ਸੀ, ਇਹ ਰੂਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ, ਅਕਸਰ ਮੈਂ ਜੇ ਕੱਲ੍ਹ ਨੂੰ ਵੀ ਆਉਂਗਾ ਫਿਰ ਵੀ ਮੀਟਿੰਗ ਮੈਂ ਕਰਦਾ ਹਾਂ, ਜੇ ਹੋਰ ਕੋਈ ਮਸਲੇ ਆਉਂਦੇ ਤਾਂ ਵੀ ਅਸੀਂ ਬੈਠ ਕੇ ਡਿਸਕਸ ਕਰਨੇ ਹੁੰਦੇ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ, ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਆ। ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ, ਉਹ ਡਿਸਕਸ ਕਰਦੇ ਆ। ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਹੁੰਦੀਆਂ, ਉਹ ਡਿਸਕਸ ਕਰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੂਟੀਨ ਮੀਟਿੰਗਾਂ ਦੇ ਵਿੱਚ ਕਿਆਸ ਰਾਈਆਂ ਲਾ ਕੇ ਕਿਸੇ ਢੰਗ ਦੇ ਨਾਲ ਆਪਣੇ ਸ਼ਬਦੀ ਅਰਥ ਨਾ ਕਰਿਆ ਕਰੋ। ਉਹ ਤੋਂ ਪਹਿਲਾਂ ਡਿਸਕਸ ਨਹੀਂ ਕਰਨਾ, ਪੁੱਛ ਲਿਆ ਕਰੋ। ਕੰਸਰਨ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਵੀ ਇਹ ਜਿਹੜੀ ਮੀਟਿੰਗ ਆ ਇਹ ਕਾਹਦੇ ਸੰਬੰਧ ਦੇ ਵਿੱਚ ਆ। ਸੋ ਮੈਂ ਮੀਡੀਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਹੀ ਕਾਰਜ ਆ, ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਤੇ ਇਹ part of Shiromani Gurdwara Prabandhak Committee the administrative job ਆ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਆਉਂਦੇ, ਉਹਨਾਂ ਨਾਲ ਵੀ ਬੈਠ ਕੇ ਕਈ ਵਾਰੀ ਮੀਟਿੰਗ ਹੁੰਦੀਆਂ, ਉੱਥੇ ਤਖਤ ਕੇਸਗੜ੍ਹ ਸਾਹਿਬ ਤੇ ਮੈਂ ਜਾਂਦਾ ਆ। ਸੋ ਇਸ ਕਰਕੇ ਇਹ ਕੋਈ ਵੀ ਕਿਆਸ ਰਾਈ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਸਪਸ਼ਟੀਕਰਨ ਕੰਸਰਨ ਕੋਲੋਂ ਲੈ ਲਿਆ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।